ਕਿਉਂਕਿ ਵਿਚਾਰੇ ਭੁਲੇਖੇ 'ਚ ਤੁਰੇ ਫਿਰਦੇ ਆ। ਜੇ ਪਹਿਲਾਂ ਉਹਨਾਂ ਨੇ ਕੋਈ ਪੈਚ ਵਰਕ ਕਰ ਲਿਆ, ਪੈਚ ਵਰਕ ਵੀ ਤਾਂ ਹੋਇਆ ਵਾ ਜੇ ਸੜਕਾਂ ਬਣੀਆਂ ਹੋਈਆਂ ਸੀ।
ਤਿੰਨ ਲੱਖ ਜਾਂ ਪੰਜ ਲੱਖ ਰੁਪਈਆ ਬਿਲਡਿੰਗ ਦਾ, ਜਾਂ ਤਾਂ ਇਸ ਗੱਲ ਨੂੰ ਸਾਬਤ ਕਰਕੇ ਦਿਖਾਓ ਤੇ ਆਪਣੀ ਵਾਹਵਾ ਖੱਟਣ ਲਈ ਨਹੀਂ। ਬਿਲਡਿੰਗਾਂ ਬਣਦੀਆਂ ਨੇ ਕਾਰਪੋਰੇਸ਼ਨ ਦੀ ਅ, ਨਕਸ਼ਾ ਪਾਸ ਹੋ ਕੇ ਨਕਸ਼ੇ ਦੇ ਅੰਦਰ ਬਣਦੀਆਂ ਨੇ।
ਵੀ ਲੰਬੜਦਾਰ ਕਹਿੰਦਾ ਮੈਂ ਤੁਹਾਡੇ ਕੌਂਸਲਰ ਨਹੀਂ, ਇਹ ਬੜੀ ਮਾੜੀ ਗੱਲ ਆ। ਕੌਂਸਲਰ ਕੋਈ ਵੀ ਹੋਵੇ, ਚਾਹੇ ਉਹ ਇੰਡੀਪੈਂਡੈਂਟ ਹੋਵੇ, ਚਾਹੇ ਸਰਕਾਰ ਦਾ ਹੋਵੇ, ਉਹਨੂੰ ਉਹਨੂੰ ਜ਼ਰੂਰ ਪੁੱਛਣਾ ਚਾਹੀਦਾ। ਉਹਦੇ ਜੋ ਕੰਮ ਬਣਦੇ ਨੇ, ਉਹਦੇ ਕੰਮ ਹੋਣੇ ਚਾਹੀਦੇ ਨੇ।
ਇਸ ਭਵਨ ਦਾ ਦੇਖ ਲਓ ਨਿਰਮਾਣ ਇੰਨਾ ਵਧੀਆ ਢੰਗ ਨਾਲ ਉਹਨਾਂ ਨੇ ਕਰਾਇਆ। ਇਹ ਨਾਲੇ ਦੇ ਨਾਲ ਨਾਲ ਲਾਈਟਾਂ, ਸੜਕਾਂ ਬਣ ਗਈ।
ਕਿਉਂਕਿ ਲਗਭਗ ਤਿੰਨ ਸਾਲ ਹੋ ਗਏ ਇਹਨਾਂ ਨੂੰ ਲਾਰਾ ਲਾਉਂਦੇ ਹੋਏ ਕਿ ਠੇਕੇਦਾਰੀ ਸਿਸਟਮ ਅਸੀਂ ਬੰਦ ਕਰਾਂਗੇ।
ਜੇ ਕੋਈ ਧਰਮਸ਼ਾਲਾ ਬਣੀ, ਉਹਨੂੰ ਰੰਗ ਰੋਗਨ ਕਰਾ ਲਿਆ। ਜੇ ਧਰਮਸ਼ਾਲਾ ਬਣੀ ਹੋਈ ਤਾਂ ਉਹਨੂੰ ਰੰਗ ਰੋਗਨ ਕਰਾ ਲਿਆ।
ਨੂੰ ਵੀ ਅਸੀਂ ਮੀਟਿੰਗ ਫਿਕਸ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਠੇਕੇਦਾਰੀ ਸਿਸਟਮ ਰੱਦ ਕਰਾਂਗੇ। ਔਰ ਮੰਗ ਪੱਤਰ ਦੇ ਕੇ ਮੁਲਾਜ਼ਮ ਹੈ, ਸਫਾਈ ਮਜ਼ਦੂਰ ਹੈ, ਉਹ ਪਰੇਸ਼ਾਨ ਹੋ ਗਿਆ।
ਪਰ ਅੰਦਰ ਮੈਂ ਦੇਖਿਆ, ਅ, ਜੇ ਸਵਾਲ ਅਸੀਂ ਅ, ਮੇਅਰ ਸਾਹਿਬ ਨੂੰ ਕਰਦੇ ਤਾਂ ਜਵਾਬ ਐਮਐਲਏ ਦੇ ਰਹੇ ਨੇ।
ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਗੂੰਗੀ ਅਤੇ ਬੋਲੀ।
ਸਾਹਿਬ, ਹਾਊਸ ਦੀ ਮੀਟਿੰਗ ਹੋਈ ਆ, ਕੀ ਗੱਲਬਾਤ ਹੋਈ ਆ? ਕਹਿੰਦੇ ਹੰਗਾਮਾ ਵੀ ਹੋਇਆ ਹੈ।
ਹਾਂ, ਹੰਗਾਮਾ ਹੋਇਆ ਜੀ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹ ਕਹਿੰਦੇ ਜੀ ਜੋ ਅਸੀਂ ਚਾਰ ਸਾਲ ਚ ਅ, ਆਉਣ ਵਾਲੇ ਡਿਵੈਲਪਮੈਂਟ ਕੀਤੀ, ਉਹ ਪਹਿਲਾਂ ਕਦੇ ਹੋਈ ਨਹੀਂ। ਕਿਉਂਕਿ ਵਿਚਾਰੇ ਭੁਲੇਖੇ 'ਚ ਤੁਰੇ ਫਿਰਦੇ ਆ। ਜੇ ਪਹਿਲਾਂ ਉਹਨਾਂ ਨੇ ਕੋਈ ਪੈਚ ਵਰਕ ਕਰ ਲਿਆ, ਪੈਚ ਵਰਕ ਵੀ ਤਾਂ ਹੋਇਆ ਵਾ ਜੇ ਸੜਕਾਂ ਬਣੀਆਂ ਹੋਈਆਂ ਸੀ। ਜੇ ਸੜਕਾਂ ਹੀ ਨਾ ਹੁੰਦੀਆਂ, ਤੁਸੀਂ ਪੈਚ ਵਰਕ ਕਿੱਥੋਂ ਕਰਾਉਂਦੇ? ਜੇ ਕੋਈ ਧਰਮਸ਼ਾਲਾ ਬਣੀ, ਉਹਨੂੰ ਰੰਗ ਰੋਗਨ ਕਰਾ ਲਿਆ। ਜੇ ਧਰਮਸ਼ਾਲਾ ਬਣੀ ਹੋਈ ਤਾਂ ਉਹਨੂੰ ਰੰਗ ਰੋਗਨ ਕਰਾ ਲਿਆ। ਜੇ ਪਾਰਕਾਂ ਨੂੰ ਪੇਂਟ ਕਰਾਤਾ, ਪਾਰਕਾਂ ਸੀਗੀਆਂ ਤਾਂ ਪੇਂਟ ਕਰਾਤਾ। ਜਿਹੜੇ ਕੰਮ ਪਹਿਲਾਂ ਰੈਗੂਲਰ ਸੀ, ਉਹਨਾਂ ਦੇ ਤੁਸੀਂ ਲੋਪਾ ਪੋਚੀ ਕਰਦੇ ਆ। ਕੋਈ ਨਵਾਂ ਕੋਈ ਡਿਵੈਲਪਮੈਂਟ, ਕੋਈ ਕਾਲਜ ਲਿਆਂਦਾ, ਕੋਈ ਯੂਨੀਵਰਸਿਟੀ ਬਣਾ ਲਈ, ਕੋਈ ਬ- ਧਰਮਸ਼ਾਲਾ ਬਣਾਤੀਆਂ, ਐਕਸਟਰਾ ਜ਼ਮੀਨ ਲੈ ਕੇ ਕਾਰਪੋਰੇਸ਼ਨ ਤੇ ਬਣਾਤਾ, ਫਿਰ ਤਾਂ ਅਸੀਂ ਕਹੀਏ ਵੀ ਹਾਂ, ਤੁਸੀਂ ਵਧੀਆ ਕੰਮ ਕਰ ਲਿਆ, ਅੱਛੀ ਗੱਲ ਆ। ਮੈਂ ਆਪਣੇ ਵਾਰਡ ਦੀ ਗੱਲ ਕਰਾਂ, ਮੇਰੇ ਵਾਰਡ ਦੇ ਵਿੱਚ ਘੱਟੋ ਘੱਟ ਪੁਰਾਣੇ ਜਿਹੜਾ ਪੁਰਾਣਾ ਵਾਰਡ ਆ, ਪੱਚੀ ਬੀਟਾਂ ਘੱਟ ਨੇ। ਇਲਾਕੇ ਮੁਤੱਲਕ ਪੱਚੀ ਬੀਟਾਂ ਘੱਟ ਹੁੰਦੀਆਂ ਨੇ, ਜਿਵੇਂ ਕਿ ਇੱਕ ਬੰਦਾ, ਉਹਨੂੰ ਅੱਠ ਸੌ ਮੀਟਰ ਦਾ ਏਰੀਆ ਦਿੱਤਾ ਹੁੰਦਾ, ਜਿਹਨੇ ਉਹਨੇ ਝਾੜੂ ਲਾਉਣਾ ਅੱਠ ਸੌ ਮੀਟਰ ਦਾ। ਉਸ ਉਹਨੂੰ ਦੇਖ ਕੇ ਪੱਚੀ ਬੀਟਾਂ ਘੱਟ ਆ, ਜਿਹਦੀ ਕਿ ਰਿਪੋਰਟ ਤਿਆਰ ਹੁੰਦੀ ਹੈ, ਇੰਸਪੈਕਟਰ ਤਿਆਰ ਕਰਦਾ ਵੀ ਹਾਂ, ਆ ਆ ਆ ਸਾਡੇ ਬੀਟਾਂ ਖਾਲੀ ਆ। ਜੇ ਬੀਟਾਂ ਖਾਲੀ ਨੇ ਤਾਂ ਮਤਲਬ ਉੱਥੇ ਸਫਾਈ ਨਹੀਂ ਹੋਣੀ। ਸਫਾਈ ਤਾਂ ਬੰਦਿਆਂ ਨੇ ਕਰਨੀ ਆ, ਜੇ ਸਫਾਈ ਨਹੀਂ ਹੋਣੀ। ਤੇ ਦੂਜਾ ਇੱਕ ਨਵਾਂ ਜਿਹੜਾ ਮੇਰਾ ਏਰੀਆ ਨਾਲ ਜੁੜਿਆ ਵਾ, ਵਾਰਡ ਨੰਬਰ ਬਵੰਜਾ, ਤੇ ਉਹ ਸੀ ਜ਼ੋਨ ਚ ਪੈਂਦਾ, ਜਿਹੜਾ ਕਿ ਰਿਸ਼ੀ ਢਾਬੇ ਦੀ ਬੈਕ ਸਾਈਡ, ਕਲਸੀਆਂ ਵਾਲੀ ਗਲੀ, ਉਹਦਾ ਸਾਰਾ ਏਰੀਆ ਪੈਂਦਾ ਵਾ। ਉੱਥੇ ਪੰਦਰਾਂ ਬੀਟਾਂ ਘੱਟ ਨੇ। ਜੇ ਪੰਦਰਾਂ ਬੀਟਾਂ ਉਹ ਤੇ ਪੱਚੀ ਉਹ, ਇਹ ਮੈਂ ਔਨ ਰਿਕਾਰਡ ਤੇ ਰਿਟਨ ਚ ਬੋਲਦਾ ਪਿਆ ਉਹਨਾਂ ਨੂੰ। ਜੇ ਸਾਡੇ ਬੰਦੇ ਪੂਰੇ ਨਹੀਂ ਤਾਂ ਝਾੜੂ ਕਿੱਦਾਂ ਲੱਗੂਗਾ, ਸਫਾਈ ਕਿੱਦਾਂ ਹੋਊਗੀ, ਕੂੜਾ ਕਿੱਦਾਂ ਚੱਕਿਆ ਜਾਏਗਾ? ਲਾਈਟਾਂ ਹੈ ਨਹੀਂ। ਗੱਲ ਤਾਂ ਤੁਸੀਂ ਕਰਦੇ ਆ ਵੀ ਇੱਕ ਸੌ ਦਸ ਪਿੰਡ, ਜਿਹੜੀ ਕਿ ਲੁਧਿਆਣੇ ਦੇ ਆਲੇ ਦੁਆਲੇ ਦੇ ਇੱਕ ਸੌ ਦਸ ਪਿੰਡਾਂ ਨੂੰ ਅਸੀਂ ਸ਼ਹਿਰ 'ਚ ਅਹ, ਸ਼ਹਿਰ ਬਣਾਉਣਾ, ਸ਼ਹਿਰ ਲੈ ਕੇ ਆਉਣਾ। ਜਿਹੜਾ ਤੁਹਾਡਾ ਸ਼ਹਿਰ ਹੈਗਾ, ਪਹਿਲਾਂ ਇਹਨੂੰ ਤਾਂ ਸਾਫ਼ ਸੁਥਰਾ ਕਰ ਲਓ, ਇੱਥੇ ਤਾਂ ਝਾੜੂ ਲਵਾ ਲਓ, ਇੱਥੇ ਤਾਂ ਲਾਈਟਾਂ ਜਗਾ ਲਓ, ਇੱਥੇ ਤਾਂ ਜਿਹੜੀ ਗੰਦਾ ਪਾਣੀ ਆ ਉਹਨੂੰ ਠੀਕ ਕਰ ਲਓ, ਜਿੱਥੇ ਸੀਵਰੇਜ ਸਮੱਸਿਆ ਵਾ ਉੱਥੇ ਪੈਪ ਪਾ ਲਓ। ਸੀ ਜੋ ਨਗਰ ਨਿਗਮ ਦਾ ਕੰਮ ਆ, ਪਹਿਲਾਂ ਉਹ ਤਾਂ ਕਰ ਲਓ। ਪਰ ਅੰਦਰ ਮੈਂ ਦੇਖਿਆ, ਅ, ਜੇ ਸਵਾਲ ਅਸੀਂ ਅ, ਮੇਅਰ ਸਾਹਿਬ ਨੂੰ ਕਰਦੇ ਤਾਂ ਜਵਾਬ ਐਮਐਲਏ ਦੇ ਰਹੇ ਨੇ। ਵੀ ਤੁਸੀਂ ਮੇਅਰ ਸਾਹਿਬ ਨੂੰ ਸਾਰੇ ਜਵਾਬ ਕਰ ਰਹੇ ਹੋ, ਤੁਸੀਂ ਵੀ ਹਾਊਸ ਦੇ ਮੈਂਬਰ ਹੋ ਐਮਐਲਏ ਸਾਹਿਬ, ਅਸੀਂ ਵੀ ਹਾਊਸ ਦੇ ਮੈਂਬਰ ਹਾਂ, ਤਾਂ ਉਹਨਾਂ ਨੂੰ ਜਵਾਬ ਦੇਣ ਦਿਓ। ਤੇ ਅੰਦਰ ਜਾਣੀ ਕਿ ਮਾਹੌਲ ਇੰਨਾ ਕਾ ਵੀ ਸੁਣਿਆ ਜਾ ਰਿਹਾ, ਹੁਣ ਉਹ ਤੇ ਕਿੰਨਾ ਕੁ ਅਮਲ ਹੁੰਦਾ ਕਿ ਨਹੀਂ ਹੁੰਦਾ। ਕਮਿਸ਼ਨਰ ਸਾਹਿਬ ਨੇ ਤੇ ਮੇਅਰ ਸਾਹਿਬ ਨੇ ਭਰੋਸਾ ਜ਼ਰੂਰ ਦਵਾਇਆ ਵੀ ਇੱਕ ਮਹੀਨੇ ਦੇ ਮਹੀਨੇ ਦੇ ਵਿੱਚ ਵਿੱਚ। ਕਈ ਕੌਂਸਲਰ ਨੇ ਵੀ ਕਿਹਾ ਵੀ ਜਿਹੜੇ ਲੰਬੜਦਾਰ ਆ ਸਾਡੇ ਦਫ਼ਤਰ ਨਹੀਂ ਆਉਂਦੇ। ਕਈ ਕੌਂਸਲਰ ਬੋਲੇ ਆ ਵੀ ਲੰਬੜਦਾਰ ਕਹਿੰਦਾ ਮੈਂ ਤੁਹਾਡੇ ਕੌਂਸਲਰ ਨਹੀਂ। ਇਹ ਬੜੀ ਮਾੜੀ ਗੱਲ ਆ। ਕੌਂਸਲਰ ਕੋਈ ਵੀ ਹੋਵੇ, ਚਾਹੇ ਉਹ ਇੰਡੀਪੈਂਡੈਂਟ ਹੋਵੇ, ਚਾਹੇ ਸਰਕਾਰ ਦਾ ਹੋਵੇ, ਉਹਨੂੰ ਉਹਨੂੰ ਜ਼ਰੂਰ ਪੁੱਛਣਾ ਚਾਹੀਦਾ। ਉਹਦੇ ਜੋ ਕੰਮ ਬਣਦੇ ਨੇ ਉਹਦੇ ਕੰਮ ਹੋਣੇ ਚਾਹੀਦੇ ਨੇ। ਇਹੀ ਸਾਡਾ ਧੰਨਵਾਦ।
ਤੇ ਕੀ ਲੱਗਦਾ ਜੀ, ਅ, ਅ, ਕੰਮ ਕੁਮ ਹੋਏ ਨੇ?
ਕੰਮ ਹੁਣ ਇਹਦਾ ਸਰਕਾਰ ਦਾ ਡਿਪੈਂਡ ਆ ਜੀ, ਕਰਦੀ ਆ ਕਿ ਨਹੀਂ, ਗੱਲਾਂ 'ਚ ਕਰਦੇ ਆ ਕਿ ਗੱਲਾਂ ਦਾ ਕੜਾਹ ਬਣਾਉਂਦੇ ਆ, ਤਾਂ ਹੁਣ ਇਹੀ ਦੱਸਣਗੇ ਜੀ।
ਅੱਛਾ, ਲੱਗਦਾ ਹੈ ਤੁਹਾਡੇ ਕੰਮਾਂ ਦੇ ਵਿੱਚ ਖਾਸ ਕਰ ਅ, ਜਿਹੜੇ ਵਿਰੋਧੀ ਧਿਰ ਦੇ ਆ, ਐਮਐਲਏ ਦੀ ਇੰਟਰਫੇਰੈਂਸ ਹੈ?
ਇਹ ਮੈਂ ਦੇਖਿਆ ਅੰਦਰ ਅ, ਸਾਰੇ ਕੌਂਸਲਰਾਂ ਦੀ ਗੱਲ ਹੋਈ ਆ ਤਾਂ ਸਾਰੇ ਕੌਂਸਲਰਾਂ ਦੇ ਵਿੱਚ ਐਮਐਲਏ ਦੀ ਇੰਟਰਫੇਅਰ ਹੈਗੀ। ਮੈਂ ਸਮਝਦਾ ਜਿਹੜੀ ਕਿ ਇਹ ਹੋਣੀ ਨਹੀਂ ਚਾਹੀਦੀ।
ਇਸ ਗੱਲ ਨੂੰ ਲੈ ਕੇ ਵਿਰੋਧ ਵੀ ਕੀਤਾ।
ਵਿਰੋਧ ਹੋਇਆ ਵਾ, ਇਦਾਂ ਹੋਣੀ ਨਹੀਂ ਚਾਹੀਦੀ। ਦੇਖੋ, ਇਹ ਚੱਲਦਾ ਰਹਿੰਦਾ, ਹਾਊਸ ਅੱਜ ਦਾ ਨਹੀਂ ਚੱਲਦਾ ਵਾ, ਕਈ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ। ਕੌਂਸਲਰ ਐਮਐਲਏ, ਕੋਈ ਕੌਂਸਲਰ ਇੰਡੀਪੈਂਡੈਂਟ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਤਾਂ ਉਹਦੇ ਜੋ ਅਧਿਕਾਰ ਆ ਉਹਨੂੰ ਮਿਲਣੇ ਚਾਹੀਦੇ ਨੇ, ਕਿਉਂਕਿ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਜਿਤਾਇਆ।
ਅੱਜ ਹਾਊਸ ਦੀ ਜਿਹੜੀ ਮੀਟਿੰਗ ਹੋਈ ਹੈ, ਸਿੱਟਾ ਨਿਕਲਿਆ ਕੁਛ?
ਸਿੱਟਾ ਤਾਂ ਚਲੋ ਠੀਕ ਹੈ, ਇਹ ਵੀ ਹਾਊਸ ਚੱਲਿਆ ਵਧੀਆ ਤਰੀਕੇ ਨਾਲ ਆ, ਸਭ ਨੂੰ ਦੋ ਦੋ ਮਿੰਟ, ਇੱਕ ਇੱਕ ਮਿੰਟ ਮਿਲਿਆ, ਤਿੰਨ ਤਿੰਨ ਮਿੰਟ ਗੱਲ ਕਰਨ ਦਾ ਮੌਕਾ ਮਿਲਿਆ। ਲਾ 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 ਕਰਕੇ ਅ, ਧਰਨਾ ਨਹੀਂ ਲੱਗਿਆ, ਇੱਕਦਮ ਮਾਹੌਲ ਖਰਾਬ ਨਹੀਂ ਹੋਇਆ, ਤਾਂ ਆਪਣੇ ਆਪਣਾ ਪੱਖ ਰੱਖਿਆ ਗਿਆ।
ਖਾਸ ਕਿਹੜੇ ਮੁੱਦੇ ਰਹੇ ਨੇ?
ਆਉਣ ਵਾਲੇ ਸਮੇਂ 'ਚ ਹੁਣ ਪੰਜ ਹਜ਼ਾਰ ਲਾਈਟ ਆ ਰਹੀ ਆ, ਉਹ ਅ, ਭਰੋਸਾ ਦਵਾਇਆ ਵੀ ਸਾਰੇ ਕੌਂਸਲਰਾਂ ਨੂੰ ਦਿੱਤੀ ਜਾਏਗੀ, ਚਾਹੇ ਓਪੋਜੀਸ਼ਨ ਦੇ ਆ। ਇਹ ਦੇਖੋ ਹੁਣ ਉਹ ਅ, ਕਹਿਣ ਦੇ ਕਰਨ ਚ ਕਿੰਨਾ ਕੁ ਫਰਕ ਆ, ਉਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਜੀ।
ਸਰ, ਅੱਜ ਹਾਊਸ ਦੀ ਮੀਟਿੰਗ ਹੋਈ ਹੈ, ਕਹਿੰਦੇ ਬੜਾ ਹੰਗਾਮਾ ਹੋਇਆ, ਕੀ ਕਾਰਨ ਹੈ?
ਕਾਫੀ।
ਇੰਨਾ ਕੁ ਤਾਂ ਦੇਖੋ ਹਰ ਹਾਊਸ ਦੀ ਮੀਟਿੰਗ ਵਿੱਚ ਇੰਨਾ ਤਾਂ ਹੁੰਦਾ ਹੀ ਆ। ਜਿਹੜੀ ਓਪੋਜੀਸ਼ਨ ਪਾਰਟੀ ਹੈ, ਕਿਉਂਕਿ ਤੀਜੀ ਚੌਥੀ ਮੀਟਿੰਗ ਹੈ, ਮੀਟਿੰਗ ਦੇ ਵਿੱਚ ਸਾਰਿਆਂ ਨੇ ਆਪਣੇ ਆਪਣੇ ਕੌਂਸਲਰਾਂ ਨੇ ਆਪਣੇ ਆਪਣੇ ਏਰੀਏ ਦੇ ਕੰਮ ਰ- ਦੱਸਣੇ ਹੁੰਦੇ ਆ ਤੇ ਇਹਦੇ ਵਿੱਚ ਉਹਨਾਂ ਨੇ ਆਪਣੇ ਕੰਮ ਦੱਸੇ ਆ। ਹੋਰ ਕੋਈ ਜ਼ਿਆਦਾ ਆਪਾਂ ਕਿ ਤਿੱਖੀ ਨੋਕ ਝੋਕ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਅੱਛਾ, ਲੱਗਦਾ
ਵਿਰੋਧੀਆਂ ਦਾ ਕਹਿਣਾ ਸੀ ਕੰਮ ਨਹੀਂ ਹੋਏ ਹੈਗੇ ਵਿਰੋਧੀਆਂ ਦੇ।
ਦੇਖੋ, ਹਰ ਸਰਕਾਰ ਦੇ ਵਿੱਚ ਜਿੰਨਾ ਵੀ ਓਪੋਜੀਸ਼ਨ ਹੁੰਦਾ ਵਾ, ਹਰ ਵਾਰ ਇਹੀ ਗੱਲ ਕਹਿੰਦੇ ਆ। ਮੈਂ ਵੀ ਆਜ਼ਾਦ ਦੋ ਵਾਰ ਲੜਿਆ ਵਾ ਤੇ ਆਜ਼ਾਦ ਹੁੰਦੇ ਆ ਵੀ ਸਾਡੇ ਵੀ ਕਈ ਵਾਰ ਕੰਮ ਹੋ ਰਹਿ ਜਾਂਦੇ ਸੀ। ਤੇ ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਇਹਨਾਂ ਨੇ ਵੈਸੇ ਤਾਂ ਤਕਰੀਬਨ ਸਾਰਿਆਂ ਨੂੰ ਵੰਡ ਕੇ ਅ, ਸਾਰੇ ਏਰੀਆ ਵਿੱਚ, ਕਿਉਂਕਿ ਐਮਐਲਏ ਸਾਰੇ ਸਾਡੇ ਕੋਆਪਰੇਟਿਵ ਹੈਗੇ ਨੇ। ਜੇ ਓਪੋਜੀਸ਼ਨ ਪਾਰਟੀ ਦਾ ਕੋਈ ਕੌਂਸਲਰ ਵੀ ਕਿਸੇ ਕੰਮ ਨੂੰ ਲੈ ਕੇ ਸਾਡੇ ਐਮਐਲਏ ਕੋਲ ਜਾਂਦਾ ਵਾ ਤੇ ਕਦੇ ਵੀ ਸਾਡੇ ਐਮਐਲਏ ਉਹਨੂੰ ਇਹ ਨਹੀਂ ਕਹਿੰਦੇ ਕਿ ਦੂਜੀ ਪਾਰਟੀ ਦਾ, ਉਸ ਨੂੰ ਕੰਮ ਜ਼ਰੂਰ ਕਰਨਾ।
ਇਹ ਇਹ ਐਮਐਲਏ ਦੀ ਇੰਟਰਫੇਰੈਂਸ ਦੱਸੀ ਗਈ ਹੈ ਕਿ ਜੇ ਕਾਉਂਸਲਰ ਦੇ ਕੰਮ ਆ ਤਾਂ ਐਮਐਲਏ ਇੰਟਰਫੇਰੈਂਸ ਕਰ ਰਿਹਾ ਉਹਦੇ ਚ।
ਨਹੀਂ, ਅਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਐਮਐਲਏ ਵੀ ਮੈਂਬਰ ਆ ਹਾਊਸ ਦਾ। ਜੇ ਲੋਕ ਕੌਂਸਲਰ ਕੋਲ ਜਾਂਦੇ ਆ ਤਾਂ ਐਮਐਲਏ ਕੋਲ ਵੀ ਜਾਂਦੇ ਆ, ਕਿਉਂਕਿ ਜੇ ਕੌਂਸਲਰ ਇਸੇ ਕੰਮ ਨੂੰ ਕਈ ਵਾਰ ਇਹ ਹੋ ਜਾਂਦਾ ਵਾ ਕਿ ਨਹੀਂ ਕਰ ਪਾਉਂਦਾ ਤੇ ਉਹ ਲੋਕੀ ਉੱਠ ਕੇ ਐਮਐਲਏ ਕੋਲ ਚਲੇ ਜਾਂਦੇ ਆ। ਪਰ ਦੋਨਾਂ ਦੀ ਇੱਕੋ ਹੀ ਗੱਲ ਹੈਗੀ ਹੈ ਜੀ।
ਵਿਰੋਧੀ ਪਾਰਟੀਆਂ ਨੇ ਦਸ ਸਾਲਾਂ ਦੇ ਕੰਮ ਗਿਣਾਏ, ਉਹ ਕਹਿੰਦੇ ਹੁਣ ਦੀ ਸਰਕਾਰ ਨੇ ਕੋਈ ਕੰਮ ਨਹੀਂ ਕੀਤੇ, ਸਾਡੀ ਸਰਕਾਰ ਨੇ ਕੰਮ ਕੀਤੇ ਹੋਏ, ਸਾਰੇ ਟੈਂਡਰ ਜਿਹੜੇ ਆ ਸਾਡੇ ਪਾਸ ਹੋਏ ਹੋਏ।
ਇਹ ਤਾਂ ਜੱਗ ਜਾਣਦਾ ਹੀ, ਤੁਸੀਂ ਆਪ ਦੇਖ ਲਓ, ਚਾਰੇ ਆਪਣੇ ਸਾਰੇ ਸ਼ਹਿਰ ਦੇ ਵਿੱਚ ਚਾਰੇ ਪਾਸੇ ਇੰਨੀ ਡਿਵੈਲਪਮੈਂਟ ਹੁੰਦੀ ਆ। ਅਸੀਂ ਹੁਣ ਬੱਗਾ ਜੀ ਦੇ ਏਰੀਏ ਵਿੱਚ ਖੜੇ ਆ, ਇਸ ਭਵਨ ਦਾ ਦੇਖ ਲਓ ਨਿਰਮਾਣ ਇੰਨਾ ਵਧੀਆ ਢੰਗ ਨਾਲ ਉਹਨਾਂ ਨੇ ਕਰਾਇਆ। ਇਹ ਨਾਲੇ ਦੇ ਨਾਲ ਨਾਲ ਲਾਈਟਾਂ, ਸੜਕਾਂ ਬਣ ਗਈ।
ਪਰ ਇਹਦੇ ਤੇ ਵੀ ਕ੍ਰੈਡਿਟ ਇਹ ਵੀ ਕ੍ਰੈਡਿਟ ਵਾਰ ਚੱਲ ਰਹੀ, ਉਹ ਕਹਿੰਦੇ ਅਕਾਲੀ ਦਲ ਦੀ ਦੇਣ ਹੈ।
ਉਹ ਦੇਖੋ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਉਹ ਇਹ ਗੱਲ ਕਰਦੇ ਹੁੰਦੇ ਆ। ਇਹ ਜਿਹੜਾ ਉੱਪਰਲਾ ਪੋਰਸ਼ਨ ਜਿਹੜਾ ਹੈਗਾ ਬੱਗਾ ਜੀ ਨੇ ਆਪਣੇ ਉਧਰ ਬਣਵਾਇਆ ਵਾ, ਬਾਕੀ ਜਿਹੜਾ ਥੱਲਾ ਪੋਰਸ਼ਨ ਪਹਿਲਾਂ ਬਣਿਆ ਸੀ।
ਕਿਹੜੇ ਮੇਨ ਮਤੇ ਜਿਹੜੇ ਨੇ ਪਾਸ ਪਾਸ ਕੀਤੇ ਜਾਂ ਕਿਹਨਾਂ ਦੇ ਉੱਤੇ ਗੱਲਬਾਤ?
ਇਹ ਜਿਹੜੀ ਮੇਨ ਫਸਿਆ ਵਾ ਪੇਚ ਤਾਂ ਇਹਦੇ ਵਿੱਚ ਜਿਹੜਾ ਏਰੀਆ ਜਿਹੜਾ ਵਧਾ ਰਹੇ ਆ, ਉਹਦੇ ਵਿੱਚ ਜ਼ਿਆਦਾਤਰ ਗੱਲ ਹੋਈ ਆ ਕਿ ਵੀ ਜੇ ਆਪਾਂ ਸਰਕਾਰ ਸ਼ਹਿਰ ਦੀ ਡਿਵੈਲਪਮੈਂਟ ਪਹਿਲਾਂ ਕਰ ਲਈਏ ਤੇ ਬਾਅਦ ਵਿੱਚ ਉਹਨਾਂ ਨੂੰ ਸ਼ਾਮਲ ਕਰੀਏ ਜਿਹੜੇ ਨਾਲ ਦੇ ਪਿੰਡ ਹੈਗੇ ਆ, ਤਾਂ ਠੀਕ ਰਹੂਗਾ। ਓਪੋਜੀਸ਼ਨ ਦਾ ਇਹੀ ਕਹਿਣਾ ਸੀ। ਪਰ ਦੇਖੋ, ਜੇ ਉਹ ਪਿੰਡਾਂ ਨੂੰ ਨਾਲ ਲੈਂਦੇ ਆ, ਉਹਨਾਂ ਤੋਂ ਜਿਹੜਾ ਰੈਵਨਿਊ ਜਨਰੇਟ ਹੋਣਾ ਵਾ ਉਹ ਕਾਰਪੋਰੇਸ਼ਨ ਦੇ ਮਾਧਿਅਮ ਰਾਹੀਂ ਸਾਡੇ ਸ਼ਹਿਰਾਂ ਵਿੱਚ ਹੀ ਵਰਤਿਆ ਜਾਣਾ ਵਾ, ਸਾਡੇ ਇਲਾਕੇ ਦੀ ਡਿਵੈਲਪਮੈਂਟ ਲਈ ਵਰਤਿਆ ਜਾਣਾ ਵਾ। ਤੇ ਮੈਂ ਤਾਂ ਚਾਹੂੰਗਾ ਕਿ ਇਹ ਮਤਾ ਪਾਸ ਹੋਣਾ ਚਾਹੀਦਾ ਸੀ।
ਸਫਾਈ ਕਰਮਚਾਰੀਆਂ ਨੇ ਵੀ ਗੇਟ ਜਿਹੜੇ ਆ ਰੋਕ ਲਏ, ਉਹ ਕਹਿੰਦੇ ਸਾਡੇ ਜਿਹੜੇ ਕੌਂਸਲਰ ਨੇ ਬਰਾਦਰੀ ਦੇ, ਉਹ ਵੀ ਨਹੀਂ ਗੱਲ ਸੁਣ ਰਹੇ।
ਇਹ ਕਿੰਨੇ ਪਿੰਡ ਕਿੰਨੇ ਪਿੰਡਾਂ ਦਾ
ਨਹੀਂ, ਅਜਿਹੀ ਤਾਂ ਕੋਈ ਗੱਲ ਨਹੀਂ ਜੀ, ਮੇਰੇ ਅੱਗੇ ਤਾਂ ਕੋਈ ਗੱਲ ਆਈ ਨਹੀਂ। ਤੇ ਬਾਕੀ ਉਹ ਭਰਾ ਨੇ ਜੀ ਸਾਡੇ, ਭਾਈਚਾਰਾ ਹੀ ਉਹਦੇ ਵਿੱਚ ਭਾਈਚਾਰਾ ਸਾਰਿਆਂ ਨਾਲੋਂ ਵੱਡਾ ਹੁੰਦਾ ਵਾ।
ਕਿੰਨੇ ਪਿੰਡ ਜਿਹੜੇ ਨੇ ਨਵੇਂ ਕਹਿੰਦੇ ਨੇ ਕਿ ਜਿਹੜੇ ਬ- ਸ਼ਾਮਲ ਕੀਤੇ ਜਾ ਸਕਦੇ ਨੇ?
ਹਾਂ, ਇੱਕ ਸੌ ਤੇਰਾਂ ਪਿੰਡ ਕਹਿੰਦੇ ਪਏ ਆ ਕਿ ਵੀ ਨਵੇਂ ਸ਼ਾਮਲ ਕੀਤੇ ਜਾਣਗੇ, ਜਿਹਦੇ ਵਿੱਚ ਆਲੇ ਦੁਆਲੇ ਦੇ ਜਿੰਨੇ ਵੀ ਆਪਣਾ ਸ਼ਹਿਰ ਲੱਗਦਾ ਵਾ। ਹਾਂ,
ਲੱਗਦਾ ਕਿ ਦੋ ਮੇਅਰ ਫਿਰ ਹੋ ਜਾਣਗੇ ਲੁਧਿਆਣੇ ਦੇ ਫਿਰ ਤੇ ਵਿਕਾਸ ਕਾਰਜ।
ਇਹ ਦੇਖੋ ਜੀ, ਜਿਸ ਹਿਸਾਬ ਨਾਲ ਕਹਿੰਦੇ ਪਏ ਆ ਉਸ ਹਿਸਾਬ ਨਾਲ ਦੋ ਮੇਅਰ ਵੀ ਹੋ ਸਕਦੇ ਆ, ਕਈ ਵਾਰ ਵਾਰਡ ਵੀ ਵੱਡੇ ਕਰ ਦਿੰਦੇ ਹੁੰਦੇ ਆ। ਤੇ ਉਹਦੇ ਵਿੱਚ ਦੇਖੋ ਜਿੱਦਾਂ ਜਿੱਦਾਂ ਪਾਲਿਸੀ ਆਉਂਦੀ ਆ ਉਸ ਹਿਸਾਬ ਨਾਲ ਹੀ, ਮੈਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈਗਾ ਤੇ ਉਹੀ ਦੱਸ ਸਕਦੇ ਅਫਸਰ ਸਾਹਿਬਾਨ।
ਔਰ ਮੰਗ ਪੱਤਰ ਦੇ ਕੇ ਮੁਲਾਜ਼ਮ ਹੈ, ਸਫਾਈ ਮਜ਼ਦੂਰ ਹੈ, ਉਹ ਪਰੇਸ਼ਾਨ ਹੋ ਗਏ ਆ। ਇਹ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਗੂੰਗੀ ਅਤੇ ਬੋਲੀ, ਇਹ ਦਲਿਤ ਹਿਤੈਸ਼ੀ ਬਣਦੀ ਹੈ ਪਰ ਦਲਿਤ ਹਿਤੈਸ਼ੀ ਹੈ ਨਹੀਂ, ਦਲਿਤ ਵਿਰੋਧੀ ਆ, ਕਿਉਂਕਿ ਲਗਭਗ ਤਿੰਨ ਸਾਲ ਹੋ ਗਏ ਇਹਨਾਂ ਨੂੰ ਲਾਰਾ ਲਾਉਂਦੇ ਹੋਏ ਕਿ ਠੇਕੇਦਾਰੀ ਸਿਸਟਮ ਅਸੀਂ ਬੰਦ ਕਰਾਂਗੇ। ਸਫਾਈ ਸੇਵਕ, ਸੀਵਰਮੈਨ, ਮਾਲੀ, ਬੇਲਦਾਰ, ਦਰਜਾ ਚਾਰ ਦੇ ਮੁਲਾਜ਼ਮ ਜਿਹੜੇ ਓਵਰੇਜ ਹੋ ਚੁੱਕੇ, ਮਤਾ ਪਾਸ ਕਰਕੇ ਭੇਜਿਆ ਹੋਇਆ, ਪਰ ਹਾਲੇ ਤੱਕ ਉਹ ਚੰਡੀਗੜ੍ਹ ਤੋਂ ਵਾਪਸ ਨਹੀਂ ਆਇਆ। ਹੋਰ ਇਸ ਤੋਂ ਵੱਡਾ ਪ੍ਰਮਾਣ ਕੀ ਚਾਹੀਦਾ ਵਾ?
ਨਹੀਂ, ਹੁਣ ਵਿਧਾਇਕ ਅੰਦਰ ਨੇ, ਅੰਦਰ ਹੀ ਰਹਿਣਗੇ ਜਾਂ ਤੁਸੀਂ?
ਦੇਖੋ, ਵਿਧਾਇਕ ਜਿਹੜੇ ਆ ਕੁਲਵੰਤ ਸਿੱਧੂ ਜੀ ਕਹਿ ਕੇ ਗਏ ਆ ਨੂੰ ਵੀ ਅਸੀਂ ਤੁਹਾਡੀ ਮੁੱਖ ਮੰਤਰੀ ਨਾਲ ਮੀਟਿੰਗ ਫਿਕਸ ਕਰਾਉਂਦੇ ਆ, ਪਰ ਮੈਨੂੰ ਲੱਗਦਾ ਨਹੀਂ ਕਿ ਕੁਲਵੰਤ ਸਿੱਧੂ ਜੀ ਸਾਹਿਬ ਦੀ ਕੋਈ ਸੁਣਦਾ ਹੋਣਾ। ਤਾਂ ਇਸ ਕਰਕੇ ਜਿਹੜੇ ਹੋਰ ਐਮਐਲਏ ਆ ਸਾਰੇ ਇਕੱਠੇ ਹੋ ਕੇ ਆਣ, ਇੱਥੇ ਦੀ ਮੇਅਰ, ਕਮਿਸ਼ਨਰ, ਉਹ ਸਾਰਿਆਂ ਨੂੰ ਵਿਸ਼ਵਾਸ ਦਿਵਾਉਣ ਆ ਕੇ ਨੂੰ ਵੀ ਅਸੀਂ ਮੀਟਿੰਗ ਫਿਕਸ ਕਰਕੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰਾਂਗੇ, ਠੇਕੇਦਾਰੀ ਸਿਸਟਮ ਰੱਦ ਕਰਾਂਗੇ।
ਅੱਛਾ, ਤੁਹਾਡੇ ਸਮਾਜ ਦੇ ਬੰਦੇ ਵੀ ਇਸ ਪਾਰਟੀ ਦੇ ਨਾਲ ਜੁੜੇ ਹੋਏ ਨੇ, ਕਿਤੇ ਨਾ ਕਿਤੇ ਲੱਗਦਾ ਆਵਾਜ਼ ਚੁੱਕੀ ਨਹੀਂ ਜਾ ਰਹੀ।
ਦੇਖੋ, ਜਦੋਂ ਸਾਡੇ ਸਮਾਜ ਦੇ ਚੇਅਰਮੈਨ ਆ, ਪਾਰਟੀ ਦੇ ਬੰਦੇ ਆ, ਜਦੋਂ ਉਹਨਾਂ ਨੂੰ ਸਾਥ ਚਾਹੀਦਾ ਹੁੰਦਾ ਉਦੋਂ ਸਾਡੇ ਸਮਾਜ ਨੂੰ ਨਾ ਝੂਠੇ ਲਾਰੇ ਲਾ ਕੇ ਨਾਲ ਲਾ ਲੈਂਦੇ ਆ। ਅੱਜ ਉਹ ਸਰਕਾਰ ਦੇ ਵਿੱਚ ਬੈਠੇ ਆ। ਤੁਸੀਂ ਆਪ ਦੇਖੋ ਕਿ ਤਿੰਨ ਸਾਲ ਹੋ ਗਏ ਆ ਮਤਾ ਪਾਸ ਕਰਕੇ ਭੇਜਿਆ ਹੋਇਆ, ਔਰ ਬਾਰ-ਬਾਰ ਜਿਹੜਾ ਵਾ ਮੰਗ ਪੱਤਰ ਦਿੰਦੇ ਰਹੇ ਆ, ਪਰ ਉਹ ਮੰਗ ਪੱਤਰ ਜਿਹੜਾ ਨਹੀਂ ਮੰਨਿਆ ਜਾਂਦਾ। ਇਸ ਕਰਕੇ ਇਹ ਝੂਠੀ ਸਰਕਾਰ ਆ, ਲਾਰੇਬਾਜ਼ਾਂ ਦੀ ਸਰਕਾਰ ਆ।
ਪੁਲਿਸ ਵੱਲੋਂ ਤੁਹਾਨੂੰ ਸਮਝਾਇਆ ਜਾ ਰਿਹਾ, ਉਠਾਇਆ ਜਾ ਰਿਹਾ ਵੀ ਗੱਡੀਆਂ ਜਿਹੜੀਆਂ ਬਾਹਰ ਨਿਕਲਣੀਆਂ ਆ, ਗੇਟ ਤੋਂ ਹੀ ਰੋਕਿਆ ਹੋਇਆ।
ਅਸੀਂ ਹਲੇ ਰੋਕ ਕੇ ਰੱਖਾਂ, ਜਦ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ ਅਸੀਂ ਉਰੇ ਹੀ ਬੈਠੇ ਆ।
ਜੋ ਸਾਡੇ ਨਾਲ ਵਾਅਦਾ ਕੀਤਾ
ਹੂੰ ਇੱਧਰ ਕਰ ਲਾ ਹਾਲਾ ਐ ਐ ਬੋਲ।
ਹਾਂਜੀ ਹਾਂਜੀ ਹਾਂਜੀ, ਬੋਲੋ ਬੋਲੋ ਬੋਲੋ।
ਜੋ ਸਾਡੇ ਨਾਲ ਵਾਅਦਾ ਕੀਤਾ ਸੀ, ਮੇਅਰ ਮੈਡਮ ਨੇ ਵਾਅਦਾ ਕੀਤਾ ਸੀ ਤੇ ਕਮਿਸ਼ਨਰ ਸਾਹਿਬ ਨੇ, ਦੇਸ਼ਵਾਲ ਸਾਹਿਬ ਨੇ ਵਾਅਦਾ ਕੀਤਾ ਸੀ, ਕਿਹਾ ਸੀ, ਉਹ ਰੁਕ ਜਾ, ਕਿਹਾ ਸੀ ਕਿ ਤੁਹਾਨੂੰ ਲਿਖ ਕੇ ਦੇਵਾਂਗੇ, ਵਰਨਾ ਅੱਜ ਤੱਕ ਇੱਕ ਮੀਟਿੰਗ ਤੱਕ ਨਹੀਂ ਬੁਲਾਇਆ, ਲਿਖ ਕੇ ਤਾਂ ਕੀ ਦੇਵਾਂਗੇ। ਔਰ ਸਾਹਿਬ ਔਰ ਉੱਤੋਂ ਪਹਿਲੇ ਸੱਤ ਸੌ ਕਰੋੜ ਚ ਸੀ, ਹੁਣ ਗਿਆਰਾਂ ਸੌ ਕਰੋੜ ਚ, ਗਿਆਰਾਂ ਸੌ ਐਮਐਲਏ ਸਾਹਿਬ ਦੀ ਕੋਈ ਗੱਲ ਸੱਚੀ ਨਹੀਂ ਆ।
ਐਮਐਲਏ ਸਾਹਿਬ ਆਏ ਸੀ ਤੁਹਾਡੇ ਕੋਲ ਆਸ਼ਵਾਸਨ ਦੇ ਕੇ? ਅੱਛਾ ਜੀ।
ਮੈਂ ਹੁਣ ਦੱਸ ਕੇ ਹਟਿਆ, ਉਹਨਾਂ ਨੇ ਤਾਂ ਇਹ ਵੀ ਵਾਅਦਾ ਕੀਤਾ ਸੀ phase two, phase one, phase two, phase one, phase three, Dugri ਤੱਕ ਕੋਈ ਡੰਪ ਨਹੀਂ ਆ। ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਡੰਪ ਬਣਾ ਕੇ ਦੇਵਾਂਗੇ। ਉਹ ਤਿੰਨ ਸਾਲ ਹੋ ਚਲੇ, ਅੱਜ ਤੱਕ ਉਹ ਡੰਪ ਨਹੀਂ ਬਣਾਇਆ ਐਮਐਲਏ ਸਾਹਿਬ ਨੇ।
ਅੱਛਾ, ਪੁਲਿਸ ਉਠਾਉਣ ਵਾਸਤੇ ਆ ਰਹੀ ਹੈ?
ਯਾਰ
ਪੁਲਿਸ ਦੇ ਅਧਿਕਾਰੀ ਤੁਹਾਨੂੰ ਕਹਿ ਰਹੇ ਆ ਉੱਠੋ, ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਆ।
ਯਾਰ ਸਾਨੂੰ ਸਮਝਾ ਰਹੇ ਆ, ਅਸੀਂ ਇਹਨਾਂ ਇਹਨਾਂ ਦਾ ਅਹਿਸਾਨ ਮੰਨਦੇ ਆ, ਪਰ ਮੈਂ ਕਿ ਇੱਕ ਗੱਲ ਕਹਿਣਾ ਚਾਹੁੰਦਾ, ਉਹ ਠਹਿਰੋ ਯਾਰ, ਇਹ ਪੁਲਿਸ ਕਰਮੀ ਆ, ਇਹਨਾਂ ਨੂੰ ਹਟਾ ਕੇ ਦੂਜਾ ਬੰਦਾ ਲਾ ਦਿਓ ਨਾ, ਘਰ ਭੇਜ ਦਿਓ। ਸਾਡਾ ਰੁਜ਼ਗਾਰ ਸਾਨੂੰ ਕਹਿੰਦੇ ਤੁਹਾਨੂੰ ਨਹੀਂ ਦੇਵਾਂਗੇ, ਤੁਹਾਨੂੰ ਨਹੀਂ ਦੇਵਾਂਗੇ। ਤਾਂ ਜਦੋਂ ਸਾਡਾ ਰੁਜ਼ਗਾਰ ਸਾਨੂੰ ਨਹੀਂ ਮਿਲੂਗਾ ਤਾਂ ਇਹ ਵੀ ਇਹ ਵਿਚਾਰੇ ਆਪਣੇ ਘਰ ਜਾਣ, ਇਹਨਾਂ ਨੂੰ ਹਟਾ ਦਿਓ ਪਹਿਲਾਂ।
ਹੁਣ ਇਹ ਹਾਊਸ ਦੇ ਵਿੱਚ ਕਹਿੰਦੇ ਆ ਤਿੰਨ ਲੱਖ ਜਾਂ ਪੰਜ ਲੱਖ ਰੁਪਈਆ ਬਿਲਡਿੰਗ ਦਾ, ਜਾਂ ਤਾਂ ਇਸ ਗੱਲ ਨੂੰ ਸਾਬਤ ਕਰਕੇ ਦਿਖਾਓ ਤੇ ਆਪਣੀ ਵਾਹਵਾ ਖੱਟਣ ਲਈ ਨਹੀਂ ਬਿਲਡਿੰਗਾਂ ਬਣਦੀਆਂ ਨੇ, ਕਾਰਪੋਰੇਸ਼ਨ ਦੀ ਨਕਸ਼ਾ ਪਾਸ ਹੋ ਕੇ ਨਕਸ਼ੇ ਦੇ ਅੰਦਰ ਬਣਦੀਆਂ ਨੇ। ਜੇ ਕੋਈ ਬਿਲਡਿੰਗ ਬਣਦੀ ਆ ਬਾਹਰ ਤਾਂ ਉਹਦੀ ਸ਼ਿਕਾਇਤ ਕਰੋ ਆਪਣੇ ਆਪ ਕਾਰਪੋਰੇਸ਼ਨ ਦੇ ਕੇ।
ਅੰਕਲ, ਅੰਕਲ ਤੁਸੀਂ ਮੇਰੇ ਗੱਲ
ਉਹ ਆਪਣੀ ਆਪਣੀ ਵਾਹ ਵਾਹ ਖੱਟਣ ਲਈ ਨਹੀਂ ਐਵੇਂ ਮੂੰਹ ਜ਼ਬਾਨੀ ਕਹਿ ਦੇਣਾ ਵੀ ਉੱਥੇ ਤਿੰਨ ਲੱਖ ਪੰਜ ਲੱਖ।
ਚਲੋ ਤੁਸੀਂ
ਇਹ ਕੋਈ ਨੋਟਾਂ ਦੀ ਮਸ਼ੀਨ ਨਹੀਂ ਹੈਗੀ ਜਿਹੜੀ ਉੱਥੇ ਲੋਕ ਸੁੱਟਦੇ ਫਿਰਦੇ ਆ।
ਤੁਸੀਂ ਹੁਣ
ਤੁਹਾਡੇ ਹੀ ਕਿਸੇ ਤੁਹਾਡੇ ਹੀ ਕਿਸੇ ਰਿਸ਼ਤੇਦਾਰ ਦੀ, ਤੁਹਾਡੇ ਹੀ ਕਿਸੇ ਭੈਣ ਭਾਈ ਦੀ ਬਿਲਡਿੰਗ ਬਣਦੀ ਹੋਊਗੀ, ਉੱਥੇ ਤੁਸੀਂ ਭਾਈਚਾਰੇ ਪੁਗਾਉਂਦੇ ਹੋ, ਇੱਥੇ ਆ ਕੇ ਗੱਲਾਂ ਕਰਦੇ ਹੋ।
ਤੁਸੀਂ ਇੱਕ ਮੇਰੀ ਗੱਲ ਸੁਣ ਲਓ ਸਰ। ਹੁਣ ਇੱਕ ਮਿੰਟ
ਉੱਥੇ ਤੁਸੀਂ ਭਾਈਚਾਰੇ ਪੁਗਾਉਂਦੇ ਹੋ ਉਹਨਾਂ ਲੋਕਾਂ ਦੀ ਜਿਨ੍ਹਾਂ ਦੀ ਬਿਲਡਿੰਗ ਬਣਦੀ ਆ, ਉਹਨਾਂ ਨੂੰ ਜਾ ਕੇ ਕਹੋ ਮੈਂ ਇਲਾਕੇ ਦਾ ਕੌਂਸਲਰ ਹਾਂ, ਮੈਂ ਕਰਨ ਲੱਗਿਆ ਤੁਹਾਡੀ ਸ਼ਿਕਾਇਤ ਜਾ ਕੇ ਕਾਰਪੋਰੇਸ਼ਨ ਚੋਂ।
ਜਾ ਕੇ ਆਪਣਾ ਨਕਸ਼ਾ ਬਣਾਓ, ਉੱਥੇ ਬਣਾਉਣੇ ਆ ਆਪਾਂ ਲੋਕ ਨੰਬਰ ਆਪਣੇ ਵੀ ਆਹ ਜੀ ਫਲਾਣੇ ਬੰਦੇ ਨੇ ਕਹਿਤਾ ਤੇ ਫਲਾਣੇ ਨੂੰ, ਉਹ ਚ ਕਮਿਸ਼ਨਰ ਸਾਹਿਬ ਤੇ ਕਲੇਮ ਨਾ ਕਰੋ, ਨਾ ਅਫਸਰਾਂ ਤੇ ਕਰੋ।
ਨਹੀਂ ਨਹੀਂ, ਸੁਣੋ ਮੇਰੀ ਗੱਲ ਨੂੰ ਤੁਸੀਂ ਹੁਣ ਮੇਰੀ ਮੇਰੀ ਇੱਕ ਬੇਨਤੀ ਸੁਣ ਲਓ। ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੰਨ ਲਓ ਇਹਦਾ ਜਿਹੜੀ ਇਹ ਗੱਲ ਤੁਸੀਂ ਕਹਿ ਰਹੇ ਹੋ ਕਿ ਅਸੀਂ ਨੰਬਰ ਬਣਾਉਂਦੇ ਆ ਜਾਂ ਕੋਈ ਵੀ ਬਣਾਉਂਦਾ, ਸਾਰੇ ਫੋਨ ਕਰਦੇ ਹੋਊਗੇ। ਮੈਨੂੰ ਨਹੀਂ ਲੱਗਦਾ ਕੋਈ ਅਫਸਰ, ਕੋਈ ਵੀ ਕੌਂਸਲ ਵਿੱਚੇ ਹੀ ਐਮਐਲਏ ਸਾਰੇ ਕਿਸੇ ਨਾ ਕਿਸੇ ਦੀ ਵਿਸ਼ਵਾਸ ਕਰਦੇ ਹੋਊਗੇ। ਕੋਈ ਆਪਣੇ ਸੱਚ ਮੇਰੀ ਗੱਲ ਸੁਣ ਲਓ ਪਹਿਲਾਂ ਪੂਰੀ। ਪਰ ਜਿਹੜੀ ਬਿਲਡਿੰਗ ਪਹਿਲਾਂ ਨਜਾਇਜ਼ ਹੁੰਦੀ ਹੈ, ਕਿਸੇ ਵੀ ਅਫਸਰ ਦੇ ਸੈਟਿੰਗ ਕਰਨ ਨਾਲ ਨਜਾਇਜ਼ ਹੋ ਜਾਂਦੀ ਹੈ। ਜੇ ਉਹੀ ਆਪਾਂ ਰੇਟ ਘਟਾ ਦਈਏ, ਪੈਸੇ ਕਾਰਪੋਰੇਸ਼ਨ ਆਏ ਸਿੱਧੇ।
ਮੈਂ ਮੈਂ ਇਹੀ ਗੱਲ ਕਹਿ ਰਿਹਾ, ਜਿਹੜਾ ਕੋਈ ਇਲਾਕੇ ਦੇ ਵਿੱਚ ਤੇਰੀ ਵਾਰਡ ਆ, ਜਿੰਨੇ ਕਾਉਂਸਲਰ ਆਪੋਜੀਸ਼ਨ ਵਾਲੇ ਬੈਠੇ ਆ, ਸਾਰੇ ਆ ਕੇ ਕਮਿਸ਼ਨਰ ਸਾਹਿਬ ਨੂੰ ਕਰੋ ਸ਼ਿਕਾਇਤ ਵੀ ਆਹ ਬਿਲਡਿੰਗ ਬਣਦੀ ਆ ਮੇਰੇ। ਉਦੋਂ ਆਪਾਂ ਲੋਕਾਂ ਅੱਗੇ ਦਾ ਨੰਬਰ ਬਣਾਉਣੇ ਆ ਵੀ ਬਣਾ ਲੈ, ਕੋਈ ਨਹੀਂ ਮੈਂ ਬੈਠਾ ਵਾਂ ਇੱਥੇ ਆ ਕੇ।
ਸਰ ਅਸੀਂ ਤਾਂ ਹੁਣ
ਪਹਿਲਾਂ ਗੱਲ ਸੁਣ ਲਿਓ ਮੇਰੀ, ਮੈਂ ਆਪ ਕਹਿ ਰਿਹਾ ਵਾਂ ਵੀ ਜਿਹੜੀ ਬਿਲਡਿੰਗ ਬਣਦੀ ਆ, ਜਿਹੜੀ ਕੋਈ ਕਾਰਪੋਰੇਸ਼ਨ ਦੀ ਅਣਦੇਖੀ ਚ ਬਣ ਰਹੀ ਆ, ਕੋਈ ਅਫਸਰ ਬਣਾ ਰਿਹਾ, ਤੁਸੀਂ ਕਮਿਸ਼ਨਰ ਸਾਹਿਬ ਨੂੰ ਸ਼ਿਕਾਇਤ ਕਰੋ, ਚਾਹੇ ਮੈਂ ਆ ਚਾਹੇ ਤੁਸੀਂ ਹੋ।
ਸੁਣਾਓ ਜੀ।
ਫਿਰ ਨਹੀਂ ਕਾਰਵਾਈ ਕਰੂਗੇ, ਫਿਰ ਹਾਊਸ ਦੇ ਅੰਦਰ ਆਵਾਜ਼ ਉਠਾਇਓ।
ਸਰ ਹੁਣ ਮੇਰੀ ਸੁਣ ਲਓ ਐਮਐਲਏ ਸਾਹਿਬ, ਮੇਰੀ ਬੇਨਤੀ ਸੁਣ ਲਓ। ਮੰਨ ਲਓ ਜੇ ਉਹ ਬਣਦੀ ਪਈ ਹੈ, ਜੇ ਉਹੀ ਉਹਦਾ ਜੁਰਮਾਨਾ ਕਢਾ ਕੇ ਸਰਕਾਰ ਤੋਂ ਪੈਸੇ ਚੱਲ ਜਾਣ, ਉਹਦਾ ਕੀ ਨੁਕਸਾਨ ਹੈ? ਅਫਸਰਾਂ ਦੇ ਘਰ ਭਰਨ ਦਾ ਕੀ ਫਾਇਦਾ?
ਮੈਂ ਉਹੀ ਕਹਿ ਰਿਹਾ ਵਾਂ, ਜਦੋਂ ਜਦੋਂ ਕਿਸੇ ਦੇ ਧਿਆਨ ਚ ਲਿਆਵਾਂਗੇ ਉਦੋਂ ਹੀ ਪਤਾ
ਨਹੀਂ ਚੱਲਣੀ।
ਰੈਗੂਲਰ ਰੈਗੂਲਰ ਏਟੀਪੀ ਕਿਉਂ ਨਹੀਂ ਲਾਏ ਜਾ ਰਹੇ?
ਲੱਗਦਾ।
ਜਿਹੜੇ ਵਿਹਲੇ ਬੈਠੇ ਆ, ਜਿਹੜੇ ਦੂਜੇ ਹੈ, ਉਹ ਡਰਾਫਟਸਮੈਨ ਤੇ ਕਿਉਂ ਲਾ ਰਹੇ ਨੇ?
ਇੱਕ ਇੱਕ ਅਰੁਣ ਜੀ, ਤੁਹਾਡਾ ਇੱਕ ਸੈਕਿੰਡ। ਕੌਣ ਹੈ ਇਹਨਾਂ ਦਾ ਏਟੀਪੀ? ਕੌਣ ਹੈ? ਅਰੁਣ ਜੀ ਦਾ ਏਟੀਪੀ ਕੌਣ ਹੈ? ਸੈਂਟਰਲ ਹਲਕਾ ਕਪਿਲ। ਇਹ ਜਿਹੜਾ ਲੱਗਾ ਹੈ, ਪੱਕਾ ਏਟੀਪੀ ਹੈ?
ਸਰ ਹੁਣ ਲੱਗਿਆ ਹੋਣਾ ਜੀ।
ਪੱਕਾ ਏਟੀਪੀ ਹੈ ਨਾ? ਕਦੋਂ ਲੱਗੇ?
ਕਬ ਲਗਾ?
ਕਿੰਨਾ ਕਦੋਂ, ਕਿੰਨਾ ਟਾਈਮ ਹੋ ਗਿਆ?
ट्वेंटी नाइन्थ सितंबर को ज्वाइनिंग हुई है।
ਠੀਕ ਹੈ ਜੀ।
ਇਹ ਆਇਆ ਕਦੋਂ ਹੀ ਚਾਰਜ ਹੈ
ਚਲੋ, ਤੁਸੀਂ ਪਹਿਲੇ ਹੀ ਗੱਲ ਦਾ ਤੁਹਾਡਾ ਜਵਾਬ ਹੈ, ਇਹ ਰੈਗੂਲਰ ਏਟੀਪੀ ਔਰ ਪੱਕਾ ਏਟੀਪੀ ਜਿਹੜਾ ਤੁਹਾਡਾ ਏਰੀਆ ਦੇਖ ਰਿਹਾ ਹੈ।
ਸਰ? ਕਦੋਂ ਤੋਂ? ਮੈਂ ਤੁਹਾਨੂੰ ਦੱਸਦਾ ਜੀ, ਨਹੀਂ ਹੋ ਗਲ ਇਹ ਗਲਤ ਇਨਫੋਰਮੇਸ਼ਨ ਹੈ, ਕਿਉਂਕਿ ਮੈਂ ਸੁਣ ਖੁਦ ਲੱਕੀ ਕੋ ਗਿਆ।
ਜਦੋਂ ਵੀ ਲੱਗਾ ਲੱਗ ਗਿਆ ਨਾ, ਪੱਕਾ ਏਟੀਪੀ ਲੱਗ ਗਿਆ। ਜਿਹੜੀ ਅਰੁਣ ਜੀ, ਦੂ- ਦੂਜੀ ਜਿਹੜੀ
ਮੈਂ ਇੱਕ ਸਾਡੇ ਏਰੀਆ 'ਚ ਲੇਡੀਜ਼ ਦਾ ਕੰਮ ਸੀ, ਉਸ ਵਿਚਾਰੀ ਨੂੰ ਇਹਨਾਂ ਨੇ ਉੱਪਰ ਤੋਂ ਥੱਲੇ ਤੱਕ ਵੀਹ ਗੇੜੇ ਮਰਾ ਲਏ, ਉਹਨਾਂ ਕੋਲ ਤੁਰਿਆ ਵੀ ਨਹੀਂ ਜਾਂਦਾ।
ਜਿਹੜੀ ਤੁਸੀਂ ਜਿਹੜੀ ਜਿਹੜੀ ਦੂਜੀ ਗੱਲ ਤੁਸੀਂ ਕਹਿ ਰਹੇ ਹੋ ਕਿ ਬਿਲਡਿੰਗ ਨਾਜਾਇਜ਼ ਬਿਲਡਿੰਗ ਬਣ ਰਹੀ ਹੈ, ਕੀ ਤੁਸੀਂ ਅੱਜ ਤੱਕ ਇੱਕ ਸਾਲ ਮੇਂ ਇੱਕ ਵੀ ਬਿਲਡਿੰਗ ਦੀ ਕੰਪਲੇਂਟ ਕੀਤੀ ਮੈਨੂੰ?
ਵਿਡੋ ਲੇਡੀ ਆ ਉਹ। ਮੈਂ ਸਰ ਤੁਹਾਨੂੰ ਤੁਹਾਡੇ WhatsApp ਤੇ ਪਾਈ ਹੋਈ ਹੈ ਕਿ ਪਾਈ, ਮੈਂ ਤੁਹਾਡੇ ਸਰ WhatsApp ਤੇ ਪਾਈ ਹੈ।
ਤੁਸੀਂ ਮੈਨੂੰ ਦਿਖਾਓ, WhatsApp ਤੇ ਦਿਖਾਓ, ਦਿਖਾਓ
ਪੰਜਵੀਂ ਮੰਜ਼ਿਲ ਤੇ ਸ਼ੈੱਡ ਪਿਆ ਹੋਇਆ ਵਾ।
ਤੁਸੀਂ ਦਿਖਾਓ WhatsApp।
ਇੱਕੋ ਹੀ ਇੱਕੋ ਬਣੀ ਆ, ਇੱਕੋ ਹੀ ਬਣੀ ਆ ਬਿਲਡਿੰਗ ਸਿਰਫ।
ਹਾਂਜੀ, ਮੈਂ ਸ਼ਿਕਾਇਤਾਂ ਨਹੀਂ ਪਾਣੀਆਂ ਜੀ ਕਿਸੇ ਦੀਆਂ।
ਲੈ ਫਿਰ ਸ਼ਿਕਾਇਤਾਂ ਨਹੀਂ ਪਾਉਣੀਆਂ ਮੇਰੇ ਤੇ ਹਾਊਸ ਦੇ ਵਿੱਚ ਏਦਾਂ ਨਹੀਂ ਹੁੰਦਾ, ਸ਼ਿਕਾਇਤ ਕਰਨੀ ਪਊਗੀ।
ਹਾਂ, ਮੈਂ ਕੋਈ ਮੈਂ ਕੋਈ ਸ਼ਿਕਾਇਤਾਂ ਨਹੀਂ ਪਾਣੀਆਂ ਜੀ ਕਿਸੇ ਦੀਆਂ। ਇਹ ਕੰਮ ਉਹਨਾਂ ਦਾ ਹੈ, ਜਿਹੜੇ ਪੈਸੇ ਲੈ ਕੇ ਕੰਮ ਕਰਦੇ, ਕੰਮ ਉਹਨਾਂ ਦਾ ਰੋਕਣਾ, ਮੇਰਾ ਨਹੀਂ ਹੈਗਾ ਜੀ ਇਹ। ਮੈਂ ਸ਼ਿਕਾਇਤਾਂ ਕਿਉਂ ਪਾਵਾਂ ਕਿਸੇ ਦੀਆਂ?
ਪਹਿਲਾਂ ਪਹਿਲਾਂ ਸ਼ਿਕਾਇਤਾਂ ਨਹੀਂ ਪਾਉਣੀਆਂ। ਆਪਾਂ ਇੱਥੇ ਹੁਣ ਜੋ ਕਹਿ ਰਹੇ ਆ ਵੀ ਪੰਜ ਲੱਖ ਲੈ ਲਓ, ਤਿੰਨ ਲੱਖ ਲੈ ਲਓ, ਉਹਦੀ ਉਹਦੀ ਕੀ ਪ੍ਰੂਫ ਆ?
ਫਿਰ ਲੈਂਦੇ ਆ ਜੀ ਅੰਕਲ, ਜਿਹੜੇ ਲੈਂਦੇ ਉਹਨਾਂ ਦੀ ਗੱਲ ਕਰ ਰਿਹਾ ਮੈਂ ਤਾਂ।
ਕਿਹੜਾ ਪ੍ਰੂਫ ਆ ਉਹ?
ਹੁਣ ਜਿਹੜੇ ਲੈ
ਆਪਾਂ ਕਿਸੇ ਨੂੰ ਕਹਿ ਰਹੇ ਆ, ਇਹ ਆਪੋਜੀਸ਼ਨ ਵੇਲੇ ਵੀ ਬਿਲਡਿੰਗਾਂ ਪੈਂਦੀਆਂ ਰਹੀਆਂ ਨੇ, ਇਹ ਕੋਈ ਅੱਜ ਆਮ ਆਦਮੀ ਪਾਰਟੀ 'ਚ ਨਹੀਂ ਪੈ ਰਹੀਆਂ।
ਸਰ ਉਦੋਂ ਇਦਾਂ ਅੰਕਲ, ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਦੀ ਗੱਲ ਨਹੀਂ, ਜਿਹੜੇ ਆਮ ਲੋਕਾਂ ਦਾ ਨੁਕਸਾਨ ਹੋ ਰਿਹਾ, ਮੈਂ ਤਾਂ ਕਹਿੰਦਾ ਉਹ ਰਿਸ਼ਵਤ ਕਿਉਂ ਦੇਣ?
ਇੱਕ ਅ- ਅਰ-
ਜੇ ਬਣਾਉਣੇ ਫਿਰ ਇੱਥੇ ਬਣਾ ਲੈਣ,
ਨਹੀਂ,
ਅਰੁਣ ਜੀ, ਅਰੁਣ ਜੀ, ਸਰ, ਇੱਕ
ਦੋ ਮੰਜ਼ਿਲ ਇੱਥੇ ਬਣਾ ਲੈਣ, ਤਿੰਨ ਮੰਜ਼ਿਲ ਬਣਾ ਲੈਣ,
ਕੋਈ ਰਿਸ਼ਵਤ
ਸੈਕਿੰਡ।
ਪੈਸੇ ਕਿਉਂ ਦੇਣ?
ਕੋਈ ਰਿਸ਼ਵਤ ਲੈਂਦਾ ਨਹੀਂਗਾ, ਸਾਡੇ ਅਫਸਰ ਸੁਣਦੇ ਪਏ ਆ।
ਅਰੁਣ, ਅਰੁਣ ਜੀ, ਅ- ਅਰੁਣ ਜੀ, ਇੱਕ ਸੈਕਿੰਡ ਜਿਹੜੀ
ਪੈਸੇ ਕਿਉਂ ਦੇਣ?
ਅਰੁਣ ਕਮਿਸ਼ਨਰ ਕਮਿਸ਼ਨਰ ਮੇਰੀ ਗੱਲ, ਇੱਕ ਸੈਕਿੰਡ।
ਅਰੁਣ, ਇੱਕ ਮਿੰਟ, ਮੇਰੀ ਇੱਕ ਸੈਕਿੰਡ ਸਰ।
ਅਰੁਣ ਜੀ, ਮੇਰੀ ਗੱਲ ਸੁਣੋ, ਜਿਹੜੀ ਵੀ ਤੁਸੀਂ ਕਹਿ ਰਹੇ ਹੋ ਰਿਸ਼ਵਤ ਲੈਂਦੇ, ਤੁਸੀਂ ਬੰਦਾ ਲਾਓ, ਐਫੀਡੇਵਿਟ ਦਿਓ ਉਹ ਬੰਦੇ ਦੇ ਅਗੇਂਸਟ ਜਿਸ ਨੇ ਪੈਸੇ ਲਏ। ਤੁਸੀਂ ਮੈਨੂੰ ਦੱਸੋ, ਮੈਂਨੇ ਅੱਜ ਪਰਚਾ ਕਰਾਣਾ ਹੈ। ਤੁਸੀਂ ਦੋ ਕਿਹੜੇ ਬੰਦੇ ਨੇ ਪੈਸੇ ਲਏ, ਕਿਸ ਬਿਲਡਿੰਗ ਤੋਂ ਲਏ, ਤੁਸੀਂ ਦੋ ਤੁਸੀਂ ਦੋ ਤੁਸੀਂ ਦੋ ਨਾ, ਤੁਸੀਂ ਐਫੀਡੇਵਿਟ ਦਿਓ, ਜਨਰਲ ਐਲੀਗੇਸ਼ਨ ਨਾ ਲਾਓ ਕਿ ਉਸਨੇ लिए, ਇਸਨੇ लिए।
ਸਰ, ਤੁਹਾਨੂੰ ਡਿਟੇਲ ਤੇ ਦਵਾਂਗੇ, ਮੈਂ ਕਿਹਾ ਆਪਣੇ ਲੈਟਰ ਪੈਡ ਤੇ ਦਵਾਂ। ਹਾਂ
ਤੁਸੀਂ ਪਿਨ ਪੁਆਇੰਟ ਕਰੋ, ਇਸ ਬੰਦੇ ਨੇ ਇਸ ਬਿਲਡਿੰਗ में ਇੰਨੇ ਪੈਸੇ लिए, ਇਸ ਬੰਦੇ ਨੇ ਪੈਸੇ ਦਿੱਤੇ। ਤੁਸੀਂ ਦੋ,
ਚੰਡੀਗੜ੍ਹ ਰੋਡ ਤੇ ਜੀ ਪੱਚੀ ਸੌ ਗੱਜ ਬਿਲਡਿੰਗ ਬਣ ਗਈ ਆ।
ਤੁਸੀਂ ਨਿਊਜ਼ਪੇਪਰ ਨਾ ਦਿਖਾਓ, ਤੁਸੀਂ ਐਲੀਗੇਸ਼ਨ ਲਾਓ ਜਿਸ ਬੰਦੇ
ਕਿਉਂ ਜੀ? ਇਹ ਨਿਊਜ਼ਪੇਪਰ ਵਾਲੇ ਇੱਥੇ ਖੜੇ ਆ, ਇਹਨਾਂ ਨੂੰ ਪੁੱਛ ਲੈ ਕਿਉਂ ਗਲਤ ਲਾਈ ਜਾਂਦੇ ਖਬਰ ਆ। ਕੰਪਲੀਸ਼ਨ ਸਰਟੀਫਿਕੇਟ ਬਗੈਰ ਤੁਹਾਡੇ ਨਕਸ਼ਾ ਪਾਸ ਕਰਾਏ ਤੋਂ, ਬਗੈਰ ਤੁਹਾਨੂੰ ਪੈਸੇ ਜਮ੍ਹਾਂ ਕਰਾਏ ਤੋਂ ਤੁਹਾਡੇ ਏਟੀਬੀ ਇੰਸਪੈਕਟਰ ਨੇ ਕੰਪਲੀਸ਼ਨ ਸਰਟੀਫਿਕੇਟ ਦੇਤਾ।
ਤੁਸੀਂ ਪਿਨ ਪੁਆਇੰਟ ਕਰੋ, ਜਨਰਲ ਗੱਲਾਂ ਨਾ ਕਰੋ।
ਨਹੀਂ ਨਹੀਂ, ਇਹਦਾ ਮਤਲਬ ਨਿਊਜ਼ਪੇਪਰ ਵਾਲੇ ਝੂਠ ਬੋਲਦੇ ਨੇ।
ਤੁਸੀਂ ਪਿਨ ਪੁਆਇੰਟ ਕਰੋ, ਜਨਰਲ ਗੱਲਾਂ ਨਾ ਕਰੋ।
ਸਰ ਬਿਲਕੁਲ, ਦੇਖੋ ਤੁਸੀਂ ਵੀ ਇਹਦੇ ਵਿੱਚ ਕਿਹਾ ਬਈ ਅਸੀਂ ਪੁਲ ਏਟੀਪੀ ਤੇ ਇੰਸਪੈਕਟਰ ਦਾ ਮੈਂ ਪਰਚਾ ਅਹ, ਕਰਵਾ ਰਿਹਾ, ਤੁਹਾਡਾ ਵਰਜ਼ਨ ਲੱਗਿਆ ਹੋਇਆ ਇਹਦੇ ਵਿੱਚ। ਪੱਚੀ ਸੌ ਗਜ ਦੇ ਵਿੱਚ ਏਜੰਸੀ ਬਣ ਗਈ ਹੈ। ਮਤਲਬ
ਓਏ ਹੌਲੀ ਹੌਲੀ ਬਣਾਂਗੇ, ਹੈ ਬੜੇ ਪੁਰਾਣੇ ਨੇ ਨਾ, ਹੌਲੀ ਹੌਲੀ ਬਣਾਂਗੇ, ਹੌਲੀ ਹੌਲੀ ਬਣਾਂਗੇ ਵਿਚਾਰੇ।
ਕਮਿਸ਼ਨਰ ਸਾਹਿਬ, ਇੱਕ ਹੋਰ ਛੋਟੀ ਜਿਹੀ ਬੇਨਤੀ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਤ ਸੁਣ ਲਓ, ਉਸ ਤੋਂ ਬਾਅਦ ਫਿਰ ਬੈਠੋ।
ਇੱਕ ਇਹਨਾਂ ਦਾ ਜਵਾਬ ਦੇ ਦਿਓ ਇੱਕ ਵਾਰੀ। ਜਿਹੜੀ ਇਹ ਗੱਲ ਕਰ ਰਹੇ ਹੈ ਪੱਚੀ ਸੌ ਗਜ਼ ਦੀ, ਉਹ ਇਨਕੁਆਇਰੀ ਕਰੀ ਤਾਂ ਹੀ ਆਈ ਨਾ ਨਿਊਜ਼ में, ਏਦਾਂ ਤਾਂ ਨਹੀਂ ਆਈ।
ਤੁਸੀਂ ਕਹਿ ਰਹੇ ਹੋ
ਮੈਂਨੇ ਇਨਕੁਆਇਰੀ ਕਰੀ, ਕਮੇਟੀ ਬਣਾਈ, ਉਹਦੀ ਰਿਪੋਰਟ ਬਣੀ ਤਾਂ ਹੀ ਆਈ ਨਾ, ਏਦਾਂ ਤਾਂ ਨਹੀਂ ਆਈ।
ਸਰ, ਪੱਚੀ ਸੌ ਗਜ਼ ਦੀ ਬਿਲਡਿੰਗ ਬਣ ਗਈ, ਕਿਸੇ ਨੇ ਰੋਕਿਆ ਤਾਂ ਕਿ ਤੁਸੀਂ ਉਹਨਾਂ ਤੇ ਐਕਸ਼ਨ ਨਹੀਂ ਲਿਆ।
ਪਹਿਲਾਂ ਨੈਟ
ਪੱਚੀ ਸੌ ਤੋਂ ਬਾਗਾਂ ਦੀ ਬਿਲਡਿੰਗ ਜਿਹੜੀ ਬਣੀ, ਇੱਕ ਦਿਨ ਚ ਤਾਂ ਬਣ ਕੇ ਗਈ ਹੋਣੀ।
ਉਹਦੀ ਅਭੀ ਖਤਮ ਤਾਂ ਨਹੀਂ, ਉਹਦੀ ਕਾਰਵਾਈ ਕਰਨੀ ਜਿਹੜੀ ਅਸੀਂ ਕਰਨੀ,
ਸਰ, ਏਜੰਸੀ ਖੁੱਲ ਗਈ ਉੱਥੇ, ਉੱਥੇ ਏਜੰਸੀ ਖੁੱਲੀ ਹੋਈ ਹੈ
ਜਿਹੜੀ ਕਾਰਵਾਈ ਅਸੀਂ ਕਰਨੀ ਉਹ ਕਰ ਰਹੇ ਅਸੀਂ, ਲੇਕਿਨ ਤੁਸੀਂ ਅਗੇਨ ਪੁਆਇੰਟ ਹੈ, ਤੁਸੀਂ ਪਿਨ ਪੁਆਇੰਟ ਕਰੋ, ਜਨਰਲ ਗੱਲਾਂ ਨਾ ਕਰੋ।
ਸਰ, ਬਿਲਡਿੰਗ ਤਾਂ ਨਹੀਂ ਰੁਕੀ।
ਉਹ ਨਹੀਂ ਚਾਹਤੇ, ਉਹ ਨਹੀਂ ਚਾਹਤੇ।
ਦੂਜੀ ਗੱਲ ਸਰ, ਤਹਿ ਬਜ਼ਾਰੀ ਤਹਿ ਬਜ਼ਾਰੀ ਮਹਿਕਮੇ ਨੂੰ ਹੈ। ਸਾਡੇ ਉੱਥੇ ਜਿਹੜਾ ਉਹ ਸਾਡੀ ਸ਼ਮਸ਼ਾਨ ਘਾਟ ਦੀ ਗਊਸ਼ਾਲਾ ਰੋਡ ਤੋਂ ਲੈ ਕੇ ਕਸ਼ਮੀਰ ਨਗਰ ਤੱਕ ਸੰਡੇ ਨੂੰ ਮੇਰੇ ਹਿਸਾਬ ਨਾਲ ਮੇਰੇ ਖਿਆਲ ਅੱਧਾ ਕਿਲੋਮੀਟਰ ਦਾ ਪੰਜ ਸੌ ਮੀਟਰ ਦਾ ਏਰੀਆ ਹੋਣਾ, ਹਜ਼ਾਰ ਤੋਂ ਉੱਪਰ, ਪੰਦਰਾਂ ਸੌ ਉੱਪਰ ਮੰਜਾ ਲੱਗਦਾ ਜੀ ਉੱਥੇ। ਤੁਸੀਂ ਗੱਡੀ, ਸਕੂਟਰ, ਮੋਟਰਸਾਈਕਲ ਛੱਡੋ, ਜੇ ਕੋਈ ਬੰਦਾ ਉੱਥੋਂ ਪੈਦਲ ਵੀ ਨਿਕਲ ਕੇ ਦਿਖਾ ਦੇ, ਜੋ ਕਹੋ ਉਹ ਦੇਣਾ, ਕੋਈ ਉਹਦੀ ਪਰਚੀ ਨਹੀਂ, ਕੋਈ ਕੁਛ ਨਹੀਂ। ਉਹ ਕਿੱਦਾਂ ਲੱਗ ਜਾਂਦੀ ਹੈ ਜੀ ਆਮ ਪਬਲਿਕ ਨੂੰ? ਪੂਰੇ ਦੁਸ਼ਹਿਰੇ ਦੇ ਦਿਨਾਂ 'ਚ ਵੀ ਦੁਕਾਨਦਾਰਾਂ ਨੂੰ ਜਿਹਨਾਂ ਨੇ ਆਪਣਾ ਮਾਲ ਬਾਹਰ ਰੱਖਿਆ ਸੀ, ਉਹ ਤੰਗ ਕੀਤਾ ਗਿਆ, ਚੱਕਿਆ ਗਿਆ, ਉਹਨਾਂ ਦਾ ਸਮਾਨ ਸੁੱਟਿਆ ਗਿਆ। ਸ਼ਹਿਰ ਦੀ ਫੈਸਿਲਿਟੀ ਵਾਸਤੇ ਰੌਲਾ ਪਾਇਆ ਗਿਆ, ਚਲੋ ਟ੍ਰੈਫਿਕ ਚੱਲੂਗਾ, ਇਹ ਹੋਊਗਾ, ਉਹ ਹੋਊਗਾ। ਤੁਸੀਂ ਉਹ ਦੇਖੋ ਉਧਰ, ਮੇਰੇ ਖਿਆਲ ਅੱਜ ਤਿੰਨ ਚਾਰ ਸਾਲ ਹੋ ਗਏ, ਅੱਜ ਤਾਂ ਇੱਕ ਸਾਲ ਦੇ ਮੈਂਬਰ ਹੈ ਨਾ ਜੀ, ਉਹਨੂੰ ਅੱਜ ਵੀ ਲੱਗਦੀ ਹੈ, ਕੋਈ ਦੋ ਹਜ਼ਾਰ ਰੁਪਏ ਲੈਂਦਾ ਹੈ, ਕੋਈ ਹਜ਼ਾਰ।
ਕਮਿਸ਼ਨਰ ਸਾਹਿਬ, ਕਮਿਸ਼ਨਰ ਸਾਹਿਬ, ਸਾਰਾ ਸਾਫ਼ ਕਰਾ ਦਿਓ। ਜਿਹੜੀ ਇਹ ਕਹਿ ਰਿਹਾ ਵਾ ਉਹ ਹੈ ਤਾਂ ਦਿੱਕਤ ਵਾਲੀ ਉਹ ਗੱਲ ਆ, ਕਰ ਦੋ ਸਾਫ਼ ਹੋ।
ਔਰ ਰਾਮ ਮੰਦਰ ਮਾਧੋਪੁਰੀ ਸਰ, ਰਾਮ ਮੰਦਰ ਮਾਧੋਪੁਰੀ ਤੋਂ ਲੈ ਕੇ ਗੋਸ਼ਾਲਾ ਚੌਂਕ ਤੱਕ ਇੱਕ ਵਾਰੀ ਐਮਐਲਏ ਸਾਹਿਬ ਨੇ ਵੀ ਦੇਖਿਆ ਸੀ ਆਪਣੇ ਅੱਖੀ, ਉੱਥੇ ਐਂਬੂਲੈਂਸ ਫਸੀ ਰਹੀ ਔਰ ਪੂਰਾ ਉੱਥੇ ਇਹਨਾਂ ਨੇ ਖੜ ਕੇ ਉੱਥੋਂ ਐਂਬੂਲੈਂਸ ਕਢਾਈ ਆਪ, ਮੈਂ ਕਿਸੇ ਨਾਲ ਇਹਨਾਂ ਨੇ ਕਢਾਈ ਹੈ।
ਇੱਕ ਇੱਕ ਮੇਰੀ ਬੇਨਤੀ ਆ, ਚਾਹੇ ਆਪੋਜੀਸ਼ਨ ਆ ਚਾਹੇ ਸਾਡੇ ਵਾਲੇ ਪਾਸੇ ਆ, ਇੱਥੇ ਇਕੱਲੀ ਆ ਨਾ ਗੱਲਾਂ ਕਰਕੇ ਨਾ ਆਪਾਂ ਜਾਈਏ, ਚਾਹੇ ਇਧਰੋਂ ਚਾਹੇ ਉਧਰੋਂ। ਪਹਿਲਾਂ ਗੱਲ ਸੁਣ ਲਿਓ, ਜਿਹੜੇ ਕੰਮ ਆਪਾਂ ਪਬਲਿਕ ਹਿੱਤ ਦੇ ਇੱਥੇ ਕਹਿ ਰਹੇ ਆ, ਪਬਲਿਕ ਦੇ ਹੱਕ 'ਚ ਕਹਿ ਰਹੇ ਆ, ਉੱਥੇ ਮੌਕੇ ਤੇ ਆਪਣੀਆਂ ਆਪਣੀਆਂ ਵਾਰਡਾਂ ਦੀ ਜ਼ਿੰਮੇਵਾਰੀ ਚੱਕੋ। ਨਾਲ ਤਹਿ ਬਜ਼ਾਰੀ ਮੈਂ ਫੀਲਡਗੰਜ ਸਾਫ਼ ਕਰਾਇਆ ਵਾ, ਖੁਦ ਦੋਨੇ ਭਾਈ, ਵੱਡਾ ਸੀਨੀਅਰ ਡਿਪਟੀ ਮੇਅਰ ਤੇ ਮੈਂ ਖੁਦ, ਅਸੀਂ ਆਪ ਤਹਿ ਬਜ਼ਾਰੀ ਦੇ ਨਾਲ ਲੱਗ ਕੇ, ਚਾਹੇ ਕੋਈ ਵੋਟਾਂ ਪਾਇਓ ਚਾਹੇ ਨਾ ਪਾਇਓ, ਇਹ ਕਹਿ ਕੇ ਚੁਕਾਇਆ ਵਾ ਵੀ ਮਲ- ਇਲਾਕਾ ਸਾਫ਼ ਕਰੋ।
ਐਮਐਲਏ ਸਾਹਿਬ, ਤੁਸੀਂ ਇਹਨਾਂ ਦੀ ਡਿਊਟੀ ਲਾਓ।
ਇਹ ਆਪਣੀ ਆਪਣੀ ਵਾਰਡ ਦੇ ਵਿੱਚ ਇਹ ਗੱਲ ਦਾ ਜ਼ਿੰਮੇਵਾਰੀ ਚੱਕੋ।
ਮੈਂ ਕਿਹਾ ਜੀ ਇਹ ਡਿਊਟੀ ਲਾਉਣ, ਉਹ ਅਸੀਂ ਨਾਲ ਚੱਲਾਂਗੇ ਇਹਨਾਂ ਦੇ।
ਨਹੀਂ, ਜਦੋਂ ਤਹਿ ਬਜ਼ਾਰੀ ਆਉਣੀ ਆ ਇੱਕ ਦਿਨ, ਤੁਸੀਂ ਜਿੱਦਣ ਸੰਡੇ ਵਾਲੇ ਦਿਨ ਆਪਣੇ ਵਾਲੇ ਇਲਾਕੇ 'ਚ ਜਾਇਓ, ਵਾਰਡ ਦੇ ਵਿੱਚ ਨਾਲ ਜਾਇਓ, ਨਾਲ ਜਾਇਓ।
ਮੈਂ ਕਿਹਾ ਨਾਲ ਜਾਵਾਂਗੇ, ਨਾਲ ਜਾਵਾਂਗੇ। ਹਾਂ, ਲੈ ਕੇ ਜਾਣ। ਪਹਿਲਾਂ ਸਾਡੇ ਨਾਲ ਜਾ ਕੇ ਇੱਕ ਵਾਰੀ ਜਾ ਕੇ ਕਿਸੇ ਨੂੰ ਵਾਰਨਿੰਗ ਦੇਣੀ ਤਾਂ ਵੀ ਦੇ ਦਿਓ, ਚੱਕਣਾ ਤਾਂ ਵੀ ਸਾਨੂੰ ਕੋਈ ਉਹ ਨਹੀਂ ਹੈਗਾ, ਪਰ ਪਹਿਲਾਂ ਇੱਕ ਵਾਰੀ ਆਓ ਜ਼ਰੂਰ ਤੇ ਜਾਓ ਜ਼ਰੂਰ। ਉੱਥੋਂ ਬੰਦਾ ਪੈਦਲ ਨਹੀਂ ਲੰਘ ਸਕਦਾ।
ਵਿਨੀਤ, ਮੇਰੀ ਇਹ ਸਾਰਿਆਂ ਤੋਂ ਬੇਨਤੀ ਹੈ, ਤੁਸੀਂ ਕਹਿ ਰਹੇ ਹੋ ਤੈ ਤਹਿ ਬਾਜ਼ਾਰੀ ਅਸੀਂ ਚੁਕਾ ਦੇਂਗੇ, ਲੇਕਿਨ ਅਸੀਂ ਫਿਰ ਪਿਕ ਐਂਡ ਚੂਜ਼ ਨਹੀਂ ਕਰਨਾ ਕਿ ਇਹਨੂੰ ਫੜ ਲਓ, ਇਹਨੂੰ ਛੱਡ ਦਿਓ।
ਤੁਸੀਂ ਸਰ ਜੋ ਕਰਨਾ ਹੈ ਕਰੋ।
ਕਰਨਾ ਹੈ, ਪੂਰਾ ਕਲੀਅਰ ਕਰਨਾ ਹੈ ਫਿਰ। ਵਿਨੀਤ, ਫਿਰ ਇੱਕ ਵਾਰ ਕਰਾ ਦੋ और फिर लगनी नहीं ਉਸ ਤੋਂ ਬਾਅਦ वहां पे।
ਯੁਵਰਾਜ ਸਿੰਘ, ਵਾਰਡ ਨੰਬਰ ਪੰਜਾਹ ਤੋਂ।
ਬਹੁਤ ਬਹੁਤ ਧੰਨਵਾਦ ਮੇਅਰ ਸਾਹਿਬ, ਕਮਿਸ਼ਨਰ ਸਾਹਿਬ। ਮੈਂ ਵਾਰਡ ਨੰਬਰ ਪੰਜਾਹ ਚੋਂ ਆਉਂਦਾ ਤੇ ਉੱਥੇ ਤਕਰੀਬਨ ਤੀਹ ਪਾਰਕ ਨੇ ਜੀ। ਤੇ ਜੇ ਨਾਲ ਦੇ ਵਾਰਡ ਦੀ ਅ, ਜਿਹੜਾ ਦੁੱਗਰੀ ਏਰੀਆ ਵਾ, ਤੇ ਨਾਲ ਦੇ ਵਾਰਡ ਦੀ ਗੱਲ ਕਰੀਏ ਤੇ ਪੰਜਾਹ ਪਾਰਕ ਟੋਟਲ ਆਉਂਦੇ ਨੇ ਤੇ ਪੂਰੇ ਦੁੱਗਰੀ 'ਚ ਅੱਸੀ ਨੇ। ਤੇ ਸਾਡਾ ਜਿਹੜਾ ਏਰੀਆ ਡੀ ਟੂ ਪੈਂਦਾ ਜੀ, ਤੇ ਜੇ ਡੀ ਟੂ ਤੇ ਦੇਖੀਏ ਤੇ ਮੈਂ ਸਮਝਦਾ ਵੀ ਡੇਢ ਸੌ ਪਲੱਸ ਪਾਰਕ ਹੋ ਜਾਂਦਾ ਟੋਟਲ, ਜਿਹਦੇ 'ਚ ਮਾਡਲ ਟਾਊਨ ਏਰੀਆ ਦੇਖ ਲਈਏ ਆਪਾਂ ਤੇ ਨਾਲ ਲੱਗਦੇ ਏਰੀਆ ਜਿਵੇਂ ਆਪਣੇ ਬਵੰਜਾ ਨੰਬਰ ਵਾਰਡ ਹੋ ਗਿਆ ਜੀ, ਉੱਥੇ ਵੀ ਬੜੇ ਪਾਰਕ ਨੇ। ਸੋ ਉੱਥੇ ਮੇਨ ਜਿਹੜੀ ਸਮੱਸਿਆ ਅੱਜ ਟਰੀ ਪ੍ਰੂਨਿੰਗ ਦੀ ਆ ਰਹੀ ਹੈ। ਪਿਛਲੇ ਦਿਨੀ ਵੀ ਬੜਾ ਇੱਕ ਮੁੱਦਾ ਟਰੀ ਪ੍ਰੂਨਿੰਗ ਨੂੰ ਲੈ ਕੇ ਹੋਇਆ ਹੋਇਆ ਸੀ। ਸੋ ਉਹਦੇ ਵਿੱਚ ਮੇਨ ਜਿਹੜੀ ਡਿਮਾਂਡ ਸਾਡੀ ਇਹ ਹੈ ਕਿ ਹਾਰਟੀਕਲਚਰ ਜਿਹੜਾ ਡਿਪਾਰਟਮੈਂਟ ਆ, ਸਾਡੇ ਜੇਈ ਸਾਹਿਬ ਬੜਾ ਵਧੀਆ ਕੰਮ ਕਰਦੇ ਨੇ, ਕਿਰਪਾਲ ਜੀ ਨੇ ਤੇ ਸਾਰੀ ਉਹਨਾਂ ਦੀ ਟੀਮ ਹੈ, ਪਰ ਉਹਨਾਂ ਕੋਲੇ ਬੰਦੇ ਓਨੇ ਕੁ ਨੇ। ਸੋ ਜੇ ਆਪਾਂ ਉੱਥੇ ਇੱਕ ਨਵੀਂ ਮਸ਼ੀਨ ਲਿਆ ਸਕਦੇ ਹਾਂ, ਮੈਂ ਆਪਾਂ ਵਿਦੇਸ਼ਾਂ 'ਚ ਆਪਾਂ ਦੇਖਦੇ ਹਾਂ ਵੀ ਟਰੀ ਪ੍ਰੂਨਿੰਗ ਦੀ ਮਸ਼ੀਨਾਂ ਆਉਂਦੀਆਂ ਨੇ, ਸੋ ਦੋ ਦੋ ਮਿੰਟ ਦੇ ਵਿੱਚ ਉਹ ਕੱਟ ਕੇ ਸਾਰਾ ਏਰੀਆ ਚਲੇ ਜਾਂਦੇ ਨੇ। ਸੋ ਅੱਜ ਜੇ ਆਪਾਂ ਆਪਣੇ ਲੁਧਿਆਣੇ ਦੀ ਗੱਲ ਕਰੀਏ ਤੇ ਉੱਥੇ ਜਿਹੜੇ ਪਾਰਕ ਨੇ, ਸਾਡੇ ਇੱਕ ਬਲਾਕ 'ਚ ਹੀ ਛੇ ਪਾਰਕ ਨੇ ਜੀ, ਤੇ ਇੱਕ ਪਾਰਕ ਨੂੰ ਮੈਂ ਸਮਝਦਾ ਪੂਰਾ ਦਿਨ ਲੱਗ ਜਾਂਦਾ ਤੇ ਦੂਜਾ ਦਿਨ ਦੂਸਰੇ ਵਾਰਡ 'ਚ ਜਾਣਾ ਹੁੰਦਾ, ਕਿਉਂਕਿ ਇੱਕੋ ਹੀ ਵਾਰਡ 'ਚ ਨਹੀਂ ਆਪਾਂ ਕੰਮ ਕਰ ਸਕਦੇ। ਸੋ ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਆਪਾਂ ਟਰੀ ਪ੍ਰੂਨਿੰਗ ਦੀਆਂ ਮਸ਼ੀਨਾਂ ਲਿਆਈਏ। ਉਹ ਜੇਸੀਬੀ ਨਾਲ ਵੀ ਲੱਗ ਜਾਂਦੀਆਂ, ਜੇ ਖਰਚਾ ਘੱਟ ਕਰਨਾ ਟਰੈਕਟਰ ਨਾਲ ਵੀ ਲੱਗ ਜਾਂਦੀਆਂ ਨੇ, ਤੇ ਉਹ ਬੜੀ ਜਲਦੀ ਆਪਣੀ ਕਟਿੰਗ ਹੋ ਕੇ ਉਹ ਸਮੱਸਿਆ ਦੂਰ ਹੋ ਜੂਗੀ। ਤੇ ਇਹ ਮੇਰਾ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਵੀ ਜੇ ਇਹਨੂੰ ਆਪਾਂ ਜਲਦੀ ਕਰ ਦਈਏ ਤੇ ਆਪਣਾ ਫਾਇਦਾ ਹੋ ਜੂਗਾ।